ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਤੇ ਜਿਹੜੀ ਬੋਲੀ ਜਿਹੜੀ ਸਟਾਰਟ ਹੋ ਗਈ ਜੀ। ਨਗ ਨਹੀਂ ਗਿਣੇ ਆਪਾਂ, ਦੋ ਦੋ ਚਾਰ ਛੇ ਨਗ ਜਿਹੜੇ ਅੱਜ ਆਏ ਆ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਪਹਿਲੀ ਟਰਾਲੀ ਤੋਂ ਜਿਹੜਾ ਕਿ ਬੋਲੀ ਸ਼ੁਰੂ ਕਰਦੇ ਆ। ਤੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਬਾਈ ਗਾਹਕ ਗੁੱਕ ਚੰਗੇ ਆ। ਆਇਓ ਬਈ, ਤੂੜੀ ਵੇਖੋ ਪਹਿਲਾਂ ਤਾਂ।
ਅੰਦਰ ਦੀ ਤੂੜੀ ਬੋਲੋ ਓਏ, ਤੂੜੀ ਤਾਂ ਨੀ ਲੈਣੀ। ਬੋਲੋ ਵੀ ਬੋਲੋ। ਤੇ ਤਿੰਨ ਸੌ ਰੁਪਿਆ, ਦਸ, ਸਾਢੇ ਤਿੰਨ ਸੌ, ਸੱਠ, ਤਿੰਨ ਸੌ ਸੱਠ ਰੁਪਏ,
ਦਸ ਕਰ ਯਾਰ, ਸੱਠ ਕਰ ਯਾਰ,
ਦਸ ਹੋਰ ਵਧਾ ਦੇ।
ਸੱਤਰ ਰੁਪਏ। ਖੁੱਲੀ ਨਹੀਂ ਲੈਣੀ ਬਾਈ ਉੱਥੇ।
ਨਹੀਂ ਨਹੀਂ।
ਹਾਂ, ਅੱਸੀ, ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ, ਪਚਾਸੀ, ਨੱਬੇ, ਨੱਬੇ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ,
ਅੱਸੀ ਕਰ ਯਾਰ, ਪੰਜ ਹੋਰ ਕਰ। ਇਹ ਆਪਣੀ ਆ ਭਰਾ।
ਤਿੰਨ ਸੌ ਨੱਬੇ ਬੋਲਾਂਗੇ ਨਾ।
ਮੈਂ ਤੈਨੂੰ ਸਮਝਾਈ ਹੈ।
ਲੈ ਬਈ ਆਪਣੇ
ਤਿੰਨ ਸੌ
ਲਓ ਜੀ, ਤਿੰਨ ਸੌ ਤੇ ਨੱਬੇ ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ, ਤਿੰਨ ਸੌ ਤੇ ਨੱਬੇ ਰੁਪਏ ਅੱਜ ਦਾ ਰੇਟ ਵੇਖਾਂਗੇ ਬਾਈ ਜੀ, ਸਿਰਾ ਰੇਟ ਜਿਹੜਾ ਕੀ ਜਾਂਦਾ ਹੈਗਾ। ਆ ਕੁਆਲਿਟੀ ਤੂੜੀ ਦੀ ਇਹਦੀ ਬੋਲੀ ਹੋਣੀ ਆ ਜੀ। ਤੇ ਕੱਲ ਦਾ ਸਿਰਾ ਰੇਟ ਜਿਹੜਾ ਸਾਢੇ ਕੁ ਚਾਰ ਸੌ ਰੁਪਏ ਤੋਂ ਚਾਰ ਸੌ ਤੇ ਸੱਤਰ ਪਝੱਤਰ ਰੁਪਏ ਤੱਕ ਜਿਹੜਾ ਪਹੁੰਚ ਗਿਆ ਸੀਗਾ ਜੀ। ਤੇ ਲਓ ਜੀ, ਅਗਲੇ ਨਗ ਦਾ ਰੇਟ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਲੱਗੂਗਾ ਬਾਈ। ਤੇ ਤੂੜੀ ਇਹ ਵੀ ਚੰਗੀ ਆ। ਤੇ ਆਇਓ ਬਾਈ।
ਬੋਲੋ। ਦੋ ਸੌ ਰੁਪਇਆ,
ਦਸ ਰੁਪਏ,
ਢਾਈ ਸੌ,
ਦਸ,
ਸੱਠ ਕਰ ਯਾਰ,
ਸੱਠ, ਪੈਂਹਠ, ਤਿੰਨ ਸੌ
ਤਿੰਨ ਸੌ ਕਰ ਯਾਰ,
ਦਸ ਕਰ ਯਾਰ,
ਦਸ, ਸਾਢੇ ਤਿੰਨ ਸੌ,
ਪੰਜਾਹ ਕਰ,
ਦਸ ਹੋਰ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ ਬੋਲਾਂ ਬਾਈ ਕਿਨੇ।
ਪੰਜਾਹ,
ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਦਾ ਕੋਈ? ਵੀਹ ਰੁਪਏ, ਪੱਚੀ ਰੁਪਏ। ਪੁੱਛ ਲਾ ਅਗਲੇ ਨੂੰ, ਐਵੇਂ ਲਾਈ ਜਾਂਦਾ, ਲੋਣੀ ਪਊਗੀ ਮੁੜ ਕੇ ਨਾ ਕਹੀਂ। ਪੱਚੀ ਰੁਪਏ ਬੋਲਾਂਗੇ ਨੇ। ਚਾਰ ਸੌ ਪੱਚੀ ਉਹ ਪਛਾਣ ਹੋ ਜਾਂਦਾ, ਤੂੰ ਪੰਜ ਲਾਈ ਜਾਂਦਾ।
ਲਓ ਜੀ, ਚਾਰ ਸੌ ਪੱਚੀ ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਤੇ ਚਾਰ ਸੌ ਤੇ ਪੱਚੀ ਰੁਪਏ ਜਿਹੜਾ।
ਜਿਹੜਾ ਆਹ ਕੁਆਲਿਟੀ ਤੂੜੀ ਦੀ ਬਾਈ, ਐ ਸਿਰਾ ਕੁਆਲਿਟੀ, ਸਭ ਤੋਂ ਸਿਰਾ ਕੁਆਲਿਟੀ ਤੂੜੀ ਦੀ। ਤੇ ਤੀਸਰੇ ਨਗ ਵੇਹਨੇ ਬਈ ਕੀ ਹਿਸਾਬ ਕਿਤਾਬ ਜਾਂਦਾ। ਚਾਰ ਸੌ ਪੱਚੀ ਰੁਪਏ ਤੇ ਜਿਹੜਾ ਰੇਟ ਪਹੁੰਚ ਗਿਆ। ਲਓ ਬਾਈ,
ਚਾਰ ਸੌ ਪੱਚੀ ਕਿਹਦੀ ਆ ਬਾਈ? ਅੰਦਰ ਦੀ ਤੂੜੀ ਖੋਲੋ ਜੀ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ। ਕਿੱਥੇ ਜਾਣੀ ਬਾਈ? ਪੰਜ ਨਹੀਂ ਜਾਏਗਾ ਬਾਈ। ਪੈਂਹਠ, ਸੱਤਰ, ਪਚਾਨਵੇਂ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਰੁਪਏ। ਬੋਲਾਂ ਕਿਤੇ?
ਲਓ ਜੀ, ਚਾਰ ਸੌ ਨੱਬੇ ਰੁਪਏ ਜਿਹੜਾ ਤੀਸਰੇ ਨਗ ਦਾ ਹਾਲਾਂਕਿ ਰੇਟ ਪਹੁੰਚ ਗਿਆ ਜੀ। ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਨੱਬੇ ਰੁਪਏ ਤੱਕ ਟੌਪ ਦਾ ਰੇਟ ਜਿਹੜਾ ਗਿਆ ਜੀ। ਤੇ ਲਓ ਜੀ, ਅੱਗੇ ਜਿਹੜੇ ਨਗ ਪਏ ਆ ਗਏ, ਦੋ ਨਗ ਰਹਿ ਗਏ ਜੀ। ਤੇ ਵੇਹਣੇ ਆ ਵੀ ਦੋ ਨਗ ਜਿਹੜੇ ਕੀ ਹਿਸਾਬ ਕਿਤਾਬ ਜਾਂਦਾ, ਗਾਹਕ ਗੂਕ ਚੰਗੇ ਆ ਵੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਇਹੀ ਕੰਮ ਹੁੰਦਾ ਬਈ ਕਰਨਾ। ਤੇ ਲਓ ਬਈ ਆਜੋ, ਦੋ ਨਗ ਜਿਹੜੇ ਰਹਿ ਗਏ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਬਾਈ। ਲਓ ਜੀ, ਲਓ ਵੀ ਕੁਆਲਿਟੀ ਵੇਖੋ ਪਹਿਲਾਂ, ਆ ਸਿਰਾ ਕੁਆਲਿਟੀ ਜਿਹੜੀ।
ਤਿੰਨ ਸੌ ਰੁਪਿਆ ਰੱਖ ਪੱਚੀ।
ਲੈ ਵੀ ਤਿੰਨ ਸੌ ਰੁਪਏ ਤੋਂ ਸ਼ੁਰੂ।
ਤਿੰਨ ਸੌ ਦਸ, ਸਾਢੇ ਤਿੰਨ ਸੌ,
ਦਸ ਵਧਾ ਦੇ। ਸਾਢੇ ਤਿੰਨ ਸੌ। ਦਸ ਵਧਾ ਦੇ ਪੂਰੇ।
ਸੱਠ, ਸੱਤਰ, ਤਿੰਨ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਹੈ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਸੱਠ, ਚਾਰ ਸੌ ਸੱਠ ਰੁਪਏ।
ਦਸ ਹੋਰ ਵਧਾ ਦੇ। ਅੱਸੀ। ਚਾਰ ਸੌ ਕਰ। ਦਸ। ਵੀਹ। ਸਾਢੇ ਚਾਰ।
ਬੋਲਾਂਗੇ ਨਾ? ਚਾਰ ਸੌ ਸੱਠ।
ਲੋ ਬਾਈ, ਚਾਰ ਸੌ ਸੱਠ ਰੁਪਏ ਤੱਕ ਜਿਹੜਾ ਰੇਟ ਗਿਆ ਜੀ। ਚੌਥੇ ਨਗ ਦਾ ਚਾਰ ਸੌ ਸੱਠ ਰੁਪਏ ਜਿਹੜਾ ਰੇਟ ਲੱਗ ਗਿਆ ਜੀ, ਸਿਰਾ ਕੁਆਲਿਟੀ। ਤੇ ਆ ਵੀ ਤੂੜੀ ਚੰਗੀ ਆ ਬਈ, ਇਹ ਤਾਂ ਵੇਹਣੇ ਵੀ ਲਾਸਟ ਨਗ ਰਹਿ ਗਿਆ, ਕੀ ਰੇਟ ਜਿਹੜਾ ਇਹਦਾ ਲੱਗੂਗਾ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕੀ ਰੇਟ ਏਰੀਏ ਵਿੱਚ ਤੁਹਾਡੇ ਚੱਲੀ ਜਾਂਦਾ ਜੀ। ਲਓ ਬਈ, ਲਾਸਟ ਨਗ ਰਹਿ ਗਿਆ।
ਪਈ ਹੈ ਕਿ ਨਹੀਂ? ਬੋਲ ਫਿਰ ਭਾਈ, ਅੰਦਰ ਦੀ ਇਹਦੇ ਬਾਹਰ ਦੀ?
ਲਓ ਵੀ ਅੰਦਰ ਦੀ ਤੂੜੀ।
ਅੰਦਰ ਦੀ ਤੂੜੀ ਬੋਲੋ ਜੀ।
ਤਿੰਨ ਸੌ ਤਿੰਨ ਸੌ।
ਹੈ ਤਿੰਨ ਸੌ, ਤਿੰਨ ਸੌ ਪੰਜ।
ਅੱਸੀ ਰੁਪਏ ਬੋਲ ਯਾਰ।
ਚਾਰ ਸੌ।
ਪੰਜ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ।
ਪੰਦਰਾਂ, ਪੱਚੀ,
ਸਾਢੇ ਚਾਰ ਸੌ
ਸਾਢੇ ਚਾਰ ਸੌ, ਪਚਵੰਜਾ,
ਸੱਠ
ਸੱਠ, ਪੈਂਹਠ,
ਨੱਬੇ
ਨੱਬੇ ਹੈ, ਚਾਰ ਸੌ ਨੱਬੇ ਬੋਲਾਂਗੇ ਨੇ।
ਪੂਰੇ ਕਰ ਯਾਰ।
ਪੰਜ ਸੌ।
ਪੰਜ ਸੌ ਦਸ ਕਰ ਦੇ।
ਦਸ, ਪੰਜ ਸੌ ਦਸ ਬੋਲਾਂਗੇ ਨੇ।
ਲਾ ਦੇ ਹੋਰ।
ਪੰਦਰਾਂ।
ਪੰਦਰਾਂ।
ਕਰਦੇ ਵੀ ਕਰ।
ਵੀਹ, ਪੱਚੀ,
ਕਰਦੇ ਤੀਹ ਕਰ।
ਤੀਹ ਰੁਪਏ, ਪੰਜ ਸੌ ਤੀਹ ਬੋਲਾਂਗੇ ਨਾ। ਪੰਜ ਸੌ ਤੀਹ ਰੁਪਏ ਬਾਈ।
ਲਓ ਬਾਈ, ਪੰਜ ਸੌ ਤੀਹ ਰੁਪਏ, ਸਾਢੇ ਪੰਜ ਸੌ ਨੂੰ ਜਿਹੜੀ ਬੋਲੀ ਲੱਗੀ ਲਾਸਟ ਨਗਦੀ। ਮੈਨੂੰ ਤਾਂ ਪਤਾ ਹੀ ਬਈ ਇੰਨਾ ਕੁ ਰੇਟ ਜਿਹੜਾ ਜਾਊਗਾ ਲਾਸਟ ਨਗਦਾ। ਟੌਪ ਦਾ ਰੇਟ ਲੱਗ ਗਿਆ ਜੀ ਸਾਢੇ ਪੰਜ ਸੌ ਰੁਪਏ ਨੂੰ ਜਿਹੜੀ ਲਾਸਟ ਟਰਾਲੀ ਵਗ ਗਈ ਬਾਈ। ਤੇ ਥੋੜਾ ਜਿਹਾ ਤੂੜੀ 'ਚ ਵਧੀਆ ਰੇਟ ਬਾਈ ਤੂੜੀ ਦਾ ਜਿਹੜਾ ਹਨਾ। ਤੇ ਲਓ ਬਈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੂੜੀ 'ਚ ਜਿਹੜਾ ਵਾਧਾ ਹੋ ਗਿਆ ਸਾਢੇ ਪੰਜ ਸੌ ਰੁਪਏ ਨੂੰ ਅੱਜ, ਜਿਹੜਾ ਕਿ ਕਾਫੀ ਦਿਨਾਂ ਤੋਂ ਸਾਢੇ ਪੰਜ ਸੌ ਰੁਪਏ ਜਿਹੜਾ ਰੇਟ ਹੋਇਆ ਕੋਟਕਪੂਰਾ ਮੰਡੀ ਦੇ ਵਿੱਚ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ ਜੀ।